8 ਜ਼ਿਲ੍ਹੇ ਹੋਰ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਰ ਦੇ ਹੇਠਾਂ ਆ ਸਕਦੇ ਨੇ।
ਕਿ ਪੰਜਾਬ 'ਚ ਤਕਰੀਬਨ 40 ਸਾਲਾਂ ਬਾਅਦ ਇੰਨਾ ਵੱਡਾ ਜਿਹੜਾ ਹੈਗਾ ਹੜ੍ਹ ਦਾ ਪ੍ਰਕੋਪ ਜਾਂ ਹੜ੍ਹ ਦੀ ਮਾਰ ਪਈ ਹੈ। ਕੱਲ੍ਹ ਨਾਲੋਂ ਵੱਡੀ ਗਿਣਤੀ 'ਚ, ਵੱਡੀ ਮਾਤਰਾ 'ਚ ਪਾਣੀ ਜਿਹੜਾ ਵੱਧ ਗਿਆ ਤੇ ਸਥਿਤੀ ਕੱਲ੍ਹ ਨਾਲੋਂ ਵੀ ਵਰਸ ਜਿਹੜੀ ਹੈਗੀ ਹੈ ਮਾੜੀ ਹੋਈ ਵੀ ਹੈ। ਪਹਿਲਾਂ ਵੀ ਚਾਹੇ ਪੰਜਾਬ ਤੋਂ ਬਾਹਰ ਵੀ ਬਿਪਤਾ ਆਉਂਦੀ ਹੈ, ਉੱਥੇ ਵੀ ਐਸਜੀਪੀਸੀ ਲੰਗਰ ਲਾਉਂਦੀ ਹੈ, ਮਦਦ ਕਰਦੀ ਹੈ। ਤਾਂ ਹੁਣ ਵੀ ਮੈਂ ਸੁਣਿਆ ਸੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨੇ ਕਿ ਜਿੰਨਾ ਹੋ ਸਕਿਆ ਅਸੀਂ ਸੰਭਵ ਮਦਦ ਕਰਾਂਗੇ ਹੜ੍ਹਾਂ ਦੇ ਵਿੱਚ।
ਪੰਜਾਬ ਦੇ ਨਾਲ ਰੇੜਕਾ ਇੱਕ ਰਹਿੰਦਾ ਹਰਿਆਣੇ ਦਾ ਤੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਕਹਿੰਦੇ ਕਿ ਸਾਨੂੰ ਪਾਣੀ ਨਹੀਂ ਦੇ ਰਹੇ। ਹੁਣ ਜਦੋਂ ਹਾਲਾਤ ਵਿਗੜੇ, ਸਭ ਪਾਸੇ ਜਿਹੜੇ ਹਾਲਾਤ ਇਸ ਸਮੇਂ ਆਪਾਂ ਦੇਖੋ ਕਿ ਖਰਾਬ ਹੁੰਦੇ ਨਜ਼ਰ ਆ ਰਹੇ ਨੇ, ਤਾਂ ਹੁਣ ਹਰਿਆਣਾ ਕਹਿ ਰਿਹਾ, ਕਹਿੰਦਾ ਕਿ ਜਿਹੜਾ ਨਹਿਰੀ ਪਾਣੀ ਹੈ ਉਹ ਘਟਾ ਦਿਓ।
ਹਰਿਆਣਾ ਨੇ ਲੱਗਦਾ ਹੈ ਕਿ ਪੰਜਾਬ ਦੀ ਬਿਪਤਾ ਦੇ ਉੱਤੇ ਮਗਰਮੱਛ ਦੇ ਹੰਝੂ ਵਹਾਏ। ਮਦਦ ਦੇਣੀ ਤਾਂ ਦੂਰ ਦੀ ਗੱਲ ਰਹੀ, ਪੰਜਾਬ ਵਾਲਿਆਂ ਨੇ ਇੰਨੀ ਗੱਲ ਹੀ ਕਹੀ ਹੈ ਕਿ ਤੁਹਾਡੀਆਂ ਨਹਿਰਾਂ 'ਚ ਥੋੜ੍ਹਾ ਪਾਣੀ ਜੇ ਅਸੀਂ ਵੱਧ ਛੱਡ ਦਈਏ ਤਾਂ ਸਾਡਾ ਸੰਕਟ ਘਟ ਸਕਦਾ, ਕਿਉਂਕਿ ਤੁਹਾਨੂੰ ਇੰਨੀ ਬਿਪਤਾ ਦੀ ਗੱਲ ਨਹੀਂ, ਤੁਸੀਂ ਪਾਣੀ ਇੰਨੀ ਕੁ ਝੱਲ ਸਕਦੇ ਹੋ, ਹਰਿਆਣਾ ਇਸਤੇਮਾਲ ਕਰ ਸਕਦਾ ਹੈ। ਹਾਂ, 5-7 ਦਿਨ ਤਾਂ ਚੁੱਪ ਹੀ ਰਿਹਾ, ਜਵਾਬ ਹੀ ਕੋਈ ਨਹੀਂ ਦਿੱਤਾ। ਤੇ ਹੁਣ ਇੱਕ ਦਿਨ ਪਹਿਲਾਂ ਜਵਾਬ ਦਿੱਤਾ ਕਿ ਸਾਨੂੰ ਤਾਂ ਸਗੋਂ ਹਰਿਆਣਾ ਵਾਲੇ ਕਹਿੰਦੇ ਕਿ ਪਾਣੀ ਹੋਰ ਘਟਾਓ, ਤੁਸੀਂ ਕਹਿੰਦੇ ਪਾਣੀ ਵੱਧ ਛੱਡਣ ਦੀ ਗੱਲ ਕਰਦੇ ਹੋ, ਸਾਡਾ ਪਾਣੀ ਘਟਾਇਆ ਜਾਣੀ। ਦੋਗਲੀ ਨੀਤੀ ਦੇਖੋ, ਇਸੇ ਨੂੰ ਮਗਰਮੱਛ ਦੇ ਹੰਝੂ ਕਹਿੰਦੇ ਆ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਜਿਸ ਤਰ੍ਹਾਂ ਲਗਾਤਾਰ ਕਰ ਰਹੇ ਹਾਂ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਹਾਲਾਤਾਂ ਦੀ, ਅੱਜ ਵੀ ਨਿਗਾਹ ਉਹਨਾਂ ਹਾਲਾਤਾਂ ਤੇ ਹੀ ਮਾਰਾਂਗੇ ਕਿਉਂਕਿ ਇਸ ਸਮੇਂ ਪੰਜਾਬ ਦੇ ਕੁਝ ਜ਼ਿਲ੍ਹੇ ਨੇ ਜਿਹੜੇ, 7 ਜ਼ਿਲ੍ਹੇ ਨੇ ਜਿਹੜੇ ਉਹ ਮਾਰ ਹੇਠ ਨੇ ਪਾਣੀ ਦੀ ਤੇ ਕੁਝ ਜ਼ਿਲ੍ਹੇ ਨੇ ਜਿਹੜੇ ਉਹ ਬਚੇ ਹੋਏ ਨੇ। ਤਾਂ ਅਜਿਹੇ ਦੇ ਵਿੱਚ ਹੁਣ ਹਾਲਾਤ ਇਹ ਬਣੇ ਨੇ ਕਿ ਉਹਨਾਂ ਜ਼ਿਲ੍ਹਿਆਂ ਨੂੰ ਵੀ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੈ ਜਿਹੜਾ ਵਾਪਰ ਸਕਦਾ ਹੈ। ਤੇ ਉਧਰ ਬਾਲੀਵੁੱਡ ਇੰਡਸਟਰੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਹੈ, ਪੰਜਾਬੀਆਂ ਦੇ ਲਈ ਹੰਭਲਾ ਮਾਰਨ ਦੇ ਲਈ ਉਤਸੁਕਤ ਹੈ, ਹੰਭਲਾ ਮਾਰ ਰਹੇ ਨੇ। ਕਈ ਗਾਇਕ ਨੇ ਜਿਹੜੇ ਉਹ ਰਾਸ਼ਨ ਵੰਡ ਰਹੇ ਨੇ, ਕਈ ਆਪਣੀਆਂ ਟੀਮਾਂ ਦੇ ਨਾਲ ਬਚਾਅ ਕਾਰਜਾਂ 'ਚ ਰੁੱਝੇ ਹੋਏ ਨੇ। ਤੇ ਨਾਲ ਨਾਲ ਗੱਲ ਮੀਡੀਆ ਅਦਾਰਿਆਂ ਦੀ ਵੀ ਕਰਾਂਗੇ ਕਿਉਂਕਿ ਕੱਲ ਮੀਡੀਆ ਅਦਾਰਿਆਂ ਦੀ ਗੱਲ ਕਰਨ ਤੋਂ ਬਾਅਦ ਕੁਝ ਮੀਡੀਆ ਅਦਾਰਿਆਂ ਨੇ ਇਹਨਾਂ ਰਾਹਤ ਕਾਰਜਾਂ 'ਚ ਆਪਣੀ ਭੂਮਿਕਾ ਨਿਭਾਉਣ ਦੇ ਲਈ ਹੰਭਲਾ ਮਾਰਿਆ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜਿਸ ਤਰ੍ਹਾਂ 8 ਜ਼ਿਲ੍ਹੇ ਹੋਰ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਰ ਦੇ ਹੇਠਾਂ ਆ ਸਕਦੇ ਨੇ। ਕੁਝ ਕਈ ਵਾਰੀ ਕਿਹਾ ਜਾ ਰਿਹਾ ਕਿ 7 ਜ਼ਿਲ੍ਹੇ ਮਾਰ ਹੇਠ ਨੇ, ਕੋਈ ਕਹਿ ਰਿਹਾ 5 ਜ਼ਿਲ੍ਹੇ ਮਾਰ ਹੇਠ ਨੇ। ਸੋ ਹਜੇ ਪ੍ਰੋਪਰ ਗਿਣਤੀ ਹੈ ਜਿਹੜੀ ਉਹ ਨਹੀਂ ਹੋ ਪਾ ਰਹੀ ਕਿ ਕਿੰਨੇ ਜ਼ਿਲ੍ਹੇ ਮਾਰ ਦੇ ਹੇਠ ਨੇ, ਪਰ ਜਿਹੜਾ ਪਟਿਆਲਾ ਤੋਂ ਲੈ ਕੇ ਮਾਨਸਾ ਤੱਕ ਦਾ ਏਰੀਆ, ਚਾਹੇ ਸੁਨਾਮ, ਸੰਗਰੂਰ, ਭਵਾਨੀਗੜ੍ਹ, ਇਸ ਦੇ ਵਿੱਚ ਹੁਣ ਆਉਣ ਵਾਲੇ ਸਮੇਂ 'ਚ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਸਕਦੇ ਨੇ, ਤੇ ਨਾਲ ਨਾਲ ਵੱਡੇ ਪੱਧਰ ਤੇ ਜਿਹੜੇ ਵੱਡੇ ਸੈਲੀਬ੍ਰਿਟੀ ਨੇ ਉਹ ਵੀ ਇਸ ਸਮੇਂ ਹਮਲਾ ਮਾਰ ਰਹੇ ਨੇ। ਕਿਵੇਂ ਦੇਖਦੇ ਹੋ ਇਸ ਸਮੇਂ ਦੇ ਹਾਲਾਤਾਂ ਨੂੰ?
ਬਿਲਕੁਲ ਭਰਾ, ਜਦੋਂ ਆਪਾਂ ਹਾਲਾਤਾਂ ਦੀ ਗੱਲ ਕਰਦੇ ਹਾਂ, ਜਿੱਦਾਂ ਤੁਸੀਂ ਕਿਹਾ, ਮੈਂ ਕਹਾਂਗਾ ਕਿ ਮਾਨਸਾ ਤੋਂ ਲੈ ਕੇ ਪਠਾਨਕੋਟ ਤੱਕ ਪੰਜਾਬੀਆਂ ਦੇ ਸਾਹ ਸੂਤੇ ਪਏ ਹੈ। ਦੇਖੋ, ਕੁਝ ਜ਼ਿਲ੍ਹੇ ਹੋ ਸਕਦੇ ਜਿੱਥੇ ਇੰਨਾ ਹੜ੍ਹਾਂ ਦਾ ਅਸਰ ਨਹੀਂ ਹੋਇਆ ਹੋਵੇਗਾ, ਜੋ ਉੱਥੇ ਨਹੀਂ ਹੋਇਆ ਹੋਵੇਗਾ, ਜਿਵੇਂ ਕਹਿੰਦੇ ਕੋਈ ਰਿਸ਼ਤੇਦਾਰ ਪਠਾਨਕੋਟ ਰਹਿੰਦਾ ਹੋਵੇਗਾ, ਕੋਈ ਮਾਨਸਾ ਰਹਿੰਦੇ ਹੋਣਗੇ। ਪੀੜਤ ਤਾਂ ਦੁਖੀ ਤਾਂ ਸਾਰਾ ਪੰਜਾਬ ਹੀ ਹੈ ਇਸ ਵੇਲੇ। ਜਿਹੜੀ ਇਸ ਵੇਲੇ ਜਾਣਕਾਰੀ ਆ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਪੰਜਾਬ 'ਚ ਤਕਰੀਬਨ 40 ਸਾਲਾਂ ਬਾਅਦ ਇੰਨਾ ਵੱਡਾ ਜਿਹੜਾ ਹੈਗਾ ਹੜ੍ਹ ਦਾ ਪ੍ਰਕੋਪ ਜਾਂ ਹੜ੍ਹ ਦੀ ਮਾਰ ਪਈ ਹੈ। 40 ਸਾਲ ਤੋਂ ਬਾਅਦ ਇਸ ਤਰ੍ਹਾਂ ਦੀ ਸਥਿਤੀ ਬਦਲੀ ਹੈ। 88 ਦਾ ਲੋਕ ਹੜ੍ਹ ਚੇਤੇ ਕਰਦੇ ਕਿ ਉਹ ਤੋਂ ਵੱਡੀ ਮਾਰ ਪਈ ਸੀ, ਉਸ ਤੋਂ ਬਾਅਦ ਹੁਣ ਆ ਕੇ ਇੰਨੀ ਵੱਡੀ ਮਾਰ ਪਈ ਹੈ। ਜ਼ਿਲ੍ਹੇ ਤਾਂ ਆਪਾਂ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਫਾਜ਼ਿਲਕਾ, ਫਿਰੋਜ਼ਪੁਰ, ਰੋਪੜ, ਇਹ ਤਾਂ ਪਹਿਲਾਂ ਹੀ ਮਾਰ ਹੇਠਾਂ ਬੁਰੀ ਤਰ੍ਹਾਂ। ਤੇ ਹੁਣ ਜਿੱਦਾਂ ਤੁਸੀਂ ਗੱਲ ਕਰ ਹੀ ਰਹੇ ਹੋ, ਘੱਗਰ ਵੀ ਜਿਹੜੀ ਹੈ ਆਪਣੇ ਕਿਨਾਰਿਆਂ ਤੋਂ ਉੱਪਰ ਦੀ ਵਹਿ ਰਹੀ ਹੈ, ਤੇ ਘੱਗਰ ਦੀ ਆਪਾਂ ਗੱਲ ਕਰੀਏ ਤਾਂ ਉਹ ਵੀ ਪਟਿਆਲਾ, ਸੰਗਰੂਰ, ਅੱਗੇ ਜਾ ਕੇ ਮਾਨਸਾ, ਫਿਰ ਕਾਫੀ ਜ਼ਿਲ੍ਹੇ ਜਿਹੜੇ ਹੈਗੇ, ਇਹਦੇ ਨਾਲ ਵੀ ਸਿੱਧੇ ਤੌਰ ਜਿਹੜਾ ਪੰਜਾਬ ਬਚਿਆ ਉਹਦਾ ਵੱਡਾ ਹਿੱਸਾ ਇਸ ਨਾਲ ਪ੍ਰਭਾਵਿਤ ਹੁੰਦਾ ਜੇ ਸਥਿਤੀ ਇੱਦਾਂ ਦੀ ਬਣੀ ਰਹਿੰਦੀ ਹੈ।
ਜੀ।
ਕਿਉਂਕਿ ਪਹਾੜਾਂ 'ਚ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ, ਤਾਂ ਉਸ ਤਰੀਕੇ ਨਾਲ ਤੇ ਰਾਵੀ ਦੀ ਗੱਲ ਕਰ ਲਈਏ, ਬਿਆਸ ਦੀ ਗੱਲ ਕਰ ਲਈਏ, ਸਤਲੁਜ ਦੀ ਗੱਲ ਕਰ ਲਈਏ, ਤਾਂ ਸਾਰੇ ਦਰਿਆ ਜਿਹੜੇ ਹੈਗੇ, ਸਾਰੇ ਡੈਮ ਭਰੇ ਵਗ ਰਹੇ ਹੈ। ਇਹ ਹੈ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕਿਤੇ ਹੋ ਸਕਦਾ ਪਾਣੀ ਥੋੜ੍ਹਾ ਘੱਟ ਗਿਆ ਹੋਵੇ, ਕਿਤੇ ਵੱਧ ਗਿਆ ਹੋਵੇ। ਕਈ ਥਾਂ ਅਜਿਹੇ ਹੈ ਜਿੱਥੇ ਪਹਿਲਾਂ ਪਾਣੀ ਪਹੁੰਚਿਆ ਨਹੀਂ ਸੀ, ਅੱਜ ਪਹੁੰਚਿਆ, ਕਿਉਂਕਿ ਪਾਣੀ ਜਦੋਂ ਚੱਲਦਾ ਆਪਣੇ ਰਸਤੇ ਢੂੰਡਦਾ, ਉਹ ਪਤਾ ਨਹੀਂ ਕਿੱਥੇ ਜਾ ਕੇ ਰੁਕੇਗਾ।
ਬਿਲਕੁਲ।
ਅੱਜ ਅਜਨਾਲਾ 'ਚ ਮੈਂ ਸੁਣ ਰਿਹਾ ਸੀ ਲੋਕਾਂ ਦੀ ਗੱਲ ਕਿ ਕੱਲ੍ਹ ਨਾਲੋਂ ਵੱਡੀ ਗਿਣਤੀ 'ਚ, ਵੱਡੀ ਮਾਤਰਾ 'ਚ ਪਾਣੀ ਜਿਹੜਾ ਵੱਧ ਗਿਆ ਤੇ ਸਥਿਤੀ ਕੱਲ੍ਹ ਨਾਲੋਂ ਵੀ ਵਰਸ ਜਿਹੜੀ ਹੈਗੀ ਆ ਮਾੜੀ ਹੋਈ ਵੀ ਹੈ। ਪੰਜਾਬ ਦੇ ਬਹੁਤ ਸਾਰੇ ਸੂਬੇ ਆ ਜਿਹੜੇ ਬੇਸ਼ੱਕ ਪੰਜਾਬ ਦੇ ਵਿੱਚ ਫੌਜ ਦੇ ਹੈਲੀਕਾਪਟਰ ਮਦਦ ਕਰ ਰਹੇ ਆ, ਫੌਜ ਦੀਆਂ ਟੀਮਾਂ ਮਦਦ ਕਰ ਰਹੀਆਂ, ਕੇਂਦਰੀ ਏਜੰਸੀਆਂ ਕੰਮ ਕਰ ਰਹੀਆਂ, ਪੰਜਾਬ ਦੇ ਅਧਿਕਾਰੀ ਲੱਗੇ ਹੋਏ ਹੈ। ਕੈਬਨਿਟ ਨੇ ਫੈਸਲਾ ਕੀਤਾ, ਮੁੱਖ ਮੰਤਰੀ bhagwantmann ਨੇ ਬਕਾਇਦਾ ਆਪਣੀ ਅਗਵਾਈ 'ਚ ਮੀਟਿੰਗ ਕਰਕੇ ਜਿਹੜਾ ਹੈਗਾ ਉੱਚ ਪੱਧਰੀ ਕਮੇਟੀ ਬਣਾਈ ਹੈ, ਜਿਹੜੀ ਕਿ ਸਾਰੇ ਸਿਸਟਮ 'ਤੇ ਕੰਟਰੋਲ ਰੱਖੀ, ਦੇਖ ਰਹੀ ਹੈ ਕਿ ਕਿੱਥੇ ਕਿੱਥੇ ਜ਼ਰੂਰਤ ਹੈ, ਸੰਭਵ ਕੀਤਾ ਜਾ ਰਿਹਾ ਕਿ ਕਿੱਥੇ ਮਦਦ ਪਹੁੰਚਾਈ ਜਾ ਸਕਦੀ ਹੈ।
ਜੀ
ਅਜੇ ਵੀ ਬਹੁਤ ਸਾਰੀਆਂ ਥਾਵਾਂ ਜਿਹੜੀਆਂ ਮਦਦ ਨੂੰ ਉਡੀਕ ਰਹੀਆਂ ਤੇ ਸਿਚੁਏਸ਼ਨ ਜਿੱਥੇ ਬਹੁਤ ਹੀ ਵਰਸਟ ਹੈਗੀ ਹੈ। ਉਮੀਦ ਕਰਦੇ ਹਾਂ ਕਿ ਜੇ ਆਉਣ ਵਾਲੇ ਇੱਕ ਦੋ ਦਿਨਾਂ 'ਚ ਇੱਦਾਂ ਭਾਰੀ ਬਾਰਿਸ਼ਾਂ ਨਾ ਪਈਆਂ, ਅੱਜ ਕਿਧਰੇ ਕੋਈ ਥੋੜ੍ਹੇ ਜਿਹੇ ਹਾਲਾਤ ਸੁਖਾਵੇਂ ਨਜ਼ਰ ਆ ਰਹੇ, ਜੇ ਇੱਕ ਦੋ ਦਿਨ ਇੱਦਾਂ ਦੀ ਰਾਤ ਰਹੀ ਤੇ ਸ਼ਾਇਦ ਹੋ ਸਕਦਾ ਸਥਿਤੀ ਮੋੜਾ ਕੱਟ ਸਕਦੀ ਹੈ।
ਜੀ ਜੀ
ਪਰ ਇਸ ਵੇਲੇ ਜਿਸ ਤਰ੍ਹਾਂ ਦੀ ਹਾਲਤ ਬਣੀ ਵੀ ਹੈ, ਜਿੱਦਾਂ ਤੁਸੀਂ ਕਿਹਾ, ਵੱਖ-ਵੱਖ ਜਿਹੜੀਆਂ ਹੈਗੀਆਂ ਸਕੀਮਾਂ ਦੇ ਅਧੀਨ ਮਦਦ ਹੋ ਰਹੀ ਹੈ, ਸਮਾਜ ਸੇਵੀ ਜਥੇਬੰਦੀਆਂ ਲੱਗੀਆਂ ਹੋਈਆਂ। ਜੇ ਆਪਾਂ ਮੀਡੀਆ ਦਾ ਜ਼ਿਕਰ ਕੱਲ੍ਹ ਆਪਾਂ ਜਿੱਦਾਂ ਜ਼ਿਕਰ ਕੀਤਾ ਸੀ ਕਿ ਮੀਡੀਆ ਅਦਾਰੇ ਕੇਵਲ, ਜਿੱਦਾਂ ਸੁਨੇਹਾ ਆਪਾਂ ਦਿੱਤਾ ਕਿ ਮੀਡੀਆ ਅਦਾਰੇ ਕੇਵਲ ਦੁੱਖ ਵਿਖਾਉਂਦੇ ਨਹੀਂ, ਦੁੱਖ ਵੰਡਾਉਂਦੇ ਵੀ ਹੈ।
ਹੂੰ
ਸੋ ਇਸ ਕਹਾਣ ਮੁਤਾਬਕ ਜਿਹੜਾ ਹੈਗਾ ਟ੍ਰਿਬਿਊਨ ਦਾ ਜਿਹੜਾ ਵੱਡਾ ਪੰਜਾਬ ਦਾ ਮੀਡੀਆ ਗਰੁੱਪ ਹੈ, ਉਹਨਾਂ ਨੇ ਪਹਿਲ ਕਦਮੀ ਕੀਤੀ ਹੈ, ਉਹਨਾਂ ਨੇ ਰਾਹਤ ਫੰਡ ਕਾਇਮ ਕੀਤਾ ਜਿਹੜਾ ਹੈਗਾ ਵੱਖ ਵੱਖ ਖੇਤਰਾਂ ਨਾਲ ਜਿਹੜੇ ਪੀੜਤ ਲੋਕ ਹੈ ਉਹਨਾਂ ਨੂੰ ਰਾਹਤ ਪਹੁੰਚਾਉਣਗੇ।
ਜੀ
ਪ੍ਰਾਈਮ ਮਿਨਿਸਟਰ ਜਿਹੜਾ ਹੈਗਾ ਰਾਹਤ ਫੰਡ ਆ, ਉਹਦੇ 'ਚ ਫੰਡਸ ਮੁਹੱਈਆ ਕਰਵਾਏ ਜਾਣਗੇ।
ਹੂੰ
ਈਵਨ ਜਿਹੜਾ ਟ੍ਰਿਬਿਊਨ ਦਾ ਦੇ EMPLOYEES ਹੈਗੇ ਆ, ਉਹਨਾਂ ਜਿਹੜੇ ਪ੍ਰਧਾਨ ਹੈ ਅਨਿਲ ਗੁਪਤਾ, ਉਹਨਾਂ ਨਾਲ ਵੀ ਮੇਰੀ ਗੱਲ ਹੋ ਰਹੀ ਸੀ, ਉਹਨਾਂ ਨੇ ਵੀ ਕਿਹਾ ਕਿ ਟ੍ਰਿਬਿਊਨ ਦੇ ਸਮੁੱਚੇ EMPLOYEES ਵੀ ਡੋਨੇਟ ਕਰ ਰਹੇ।
ਜੀ
ਮੈਂ ਸਮਝਦਾ ਕਿ ਇੱਕ ਮਾਰਗਦਰਸ਼ਕ ਦੇ ਤੌਰ ਤੇ ਟ੍ਰਿਬਿਊਨ ਨੇ ਪਹਿਲ ਕਦਮੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਬਾਕੀ ਅਦਾਰੇ ਵੀ ਅੱਗੇ ਆਉਣਗੇ। ਸਵਾਲ ਇਹ ਨਹੀਂ ਕਿ ਸਮੁੱਚੇ ਤੌਰ ਤੇ ਇਸ ਮਦਦ ਦੇ ਨਾਲ ਹੜ੍ਹ ਪੀੜਤਾਂ ਦੀ ਜਿਹੜੀ ਤਕਲੀਫ ਹੈ ਉਹਨੂੰ ਠੱਲਿਆ ਜਾ ਸਕਦਾ। ਮੈਂ ਮਿਸਾਲ ਵਜੋਂ ਜਿੱਦਾਂ ਆਪਾਂ ਕੱਲ੍ਹ ਜ਼ਿਕਰ ਕਰ ਰਹੇ ਸੀ ਕਿ ਕੈਬਨਿਟ ਮੰਤਰੀ ਹੈ, MLA ਹੈ, ਉਸ ਤੋਂ ਬਾਅਦ ਕੀ ਹੋਇਆ ਕਿ ਦੇਖੋ ਸੁਨੇਹਾ ਕਿਵੇਂ ਜਾਂਦਾ ਹੈ। ਫਿਰ ਕਾਂਗਰਸ ਦੇ ਵਿਧਾਇਕ ਹੈ, ਉਹਨਾਂ ਨੇ ਫੈਸਲਾ ਕਰ ਲਿਆ, ਪੂਰਾ ਕਾਂਗਰਸ ਦਾ ਜਿਹੜਾ ਵਿਧਾਇਕ ਗਰੁੱਪ ਹੈ ਉਹਨਾਂ ਨੇ ਵੀ ਇੱਕ ਮਹੀਨੇ ਦੀ ਆਪਣੀ ਤਨਖਾਹ ਦੇਣ ਦਾ ਫੈਸਲਾ ਕੀਤਾ।
ਜੀ
ਪਹਿਲਾਂ ਹਾਕਮ ਧਿਰ ਨੇ ਕੀਤਾ, ਫਿਰ ਕਾਂਗਰਸ ਵਾਲਿਆਂ ਨੇ ਕੀਤਾ। ਇਹ ਨਹੀਂ ਕਿ ਉਹਨਾਂ ਦੇ ਇਸ ਫੈਸਲੇ ਨਾਲ ਇੱਕ ਮਹੀਨੇ ਦੀ ਤਨਖਾਹ ਨਾਲ ਦੁੱਖ ਵੰਡਾਇਆ ਜਾਏਗਾ। ਇੱਕ ਸੁਨੇਹਾ ਜਾਂਦਾ ਪਹੁੰਚੇਗਾ ਕਿ ਪੰਜਾਬ ਤੁਹਾਡੇ ਨਾਲ ਖੜਾ ਹੈ, ਪੀੜਤਾਂ ਦੇ ਨਾਲ ਖੜਾ, ਵੱਡੀ ਪੱਧਰ ਤੇ ਤੁਹਾਡੀ ਮਦਦ ਕਰ ਰਿਹਾ।
ਜੀ ਜੀ
ਇੱਦਾਂ ਟ੍ਰਿਬਿਊਨ ਅਦਾਰੇ ਨੇ ਵੀ ਇੱਕ ਸੁਨੇਹਾ ਦਿੱਤਾ ਹੈ। ਉਮੀਦ ਕਰਦੇ ਹਾਂ ਕਿ ਬਾਕੀ ਜਿਹੜੇ ਮੀਡੀਆ ਵੱਡੇ ਅਦਾਰੇ ਜਿਹੜੇ ਕਰ ਸਕਦੇ ਹੈ, ਦਸਵਾਂ ਦਸੌਂਧ ਜਿਹੜਾ ਕੱਢ ਸਕਦੇ ਹੈ, ਸਾਨੂੰ ਗੁਰੂ ਸਾਹਿਬਾਨ ਵੱਡੇ ਵਡੇਰੇ ਸਾਡੇ ਸਿੱਖਿਆ ਦੇ ਕੇ ਗਏ ਹੈ ਕਿ ਤੁਸੀਂ ਦਸਵਾਂ ਦਸੌਂਧ ਕੱਢਦੇ ਰਹੋਗੇ ਤਾਂ ਤੁਹਾਡਾ ਵੀ ਜਿਹੜਾ ਭਲਾ ਰਹੇਗਾ।
ਹੂੰ
ਸੋ ਆਸ ਕਰਦੇ ਹਾਂ ਕਿ ਮੀਡੀਆ ਅਦਾਰੇ ਵੀ ਆਪਣਾ ਦਸਵਾਂ ਦਸੌਂਧ ਕੱਢਣਗੇ। ਇਸੇ ਤਰੀਕੇ ਨਾਲ ਸਮਾਜ ਸੇਵੀ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਮੈਂ ਜ਼ਿਕਰ ਕਰਨਾ ਚਾਹਾਂਗਾ। ਪਹਿਲਾਂ ਵੀ ਚਾਹੇ ਪੰਜਾਬ ਤੋਂ ਬਾਹਰ ਵੀ ਬਿਪਤਾ ਆਉਂਦੀ ਹੈ, ਉੱਥੇ ਵੀ SGPC ਲੰਗਰ ਲਾਉਂਦੀ ਹੈ, ਮਦਦ ਕਰਦੀ ਹੈ। ਤਾਂ ਹੁਣ ਵੀ ਮੈਂ ਸੁਣਿਆ ਸੀ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਕਿ ਜਿੰਨਾ ਹੋ ਸਕਿਆ ਅਸੀਂ ਸੰਭਵ ਮਦਦ ਕਰਾਂਗੇ ਹੜ੍ਹਾਂ ਦੇ ਵਿੱਚ। ਇੱਦਾਂ ਦੀਆਂ ਹੋਰ ਵੀ ਸਿੱਖ ਸੰਗਤ ਜਿਹੜੀ ਹੈਗੀਆਂ, ਧਾਰਮਿਕ ਜਥੇਬੰਦੀਆਂ ਲੱਗੀਆਂ ਵੀਆਂ, ਜਿੱਥੇ ਵੱਡੀ ਬਿਪਤਾ ਉੱਥੇ ਲੋਕੀ ਵੱਡੇ ਕਲਾਵੇ 'ਚ ਵੀ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਦੁੱਖ ਤਕਲੀਫ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਿਹਾ।
ਜੀ ਜੀ
ਉਮੀਦ ਹੈ, ਕਹਿੰਦੇ ਕਿ ਦੁੱਖ ਵੰਡਿਆ ਜਾਵੇ ਤਾਂ ਦੁੱਖ ਘਟਦਾ ਹੈ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਪੰਜਾਬੀ ਇੱਦਾਂ ਹੀ ਹੰਭਲਾ ਮਾਰਨਗੇ ਤਾਂ ਇਸ ਵੱਡੀ ਤਕਲੀਫ 'ਤੇ ਵੀ ਕਾਬੂ ਪਾਇਆ ਜਾ ਸਕਦਾ, ਕਿਉਂਕਿ ਪੰਜਾਬੀਆਂ ਦੇ ਹੌਸਲੇ ਬੜੇ ਬੁਲੰਦ ਹੁੰਦੇ ਆ।
ਹੂੰ
ਜਦੋਂ ਆਪਾਂ ਰਿਪੋਰਟਾਂ ਦੇਖਦੇ ਹਾਂ ਅੱਜ ਦੀ ਸਥਿਤੀ 'ਚ ਕਿ ਦੇਖੋ ਜੀ 2 ਦਰਜਨ ਤੋਂ ਵਧੇਰੇ ਜਾਨਾਂ ਚਲੀਆਂ ਗਈਆਂ, 1000 ਤੋਂ ਵਧੇਰੇ ਪਿੰਡ ਇਹੋ ਜਿਹੇ ਆ ਜਿਹੜੇ ਸਿੱਧੇ ਤੌਰ 'ਤੇ ਆਫਤ ਦੇ ਵਿੱਚ ਘਿਰੇ ਹੋਏ, ਉਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ ਜੀ
ਬਹੁਤ ਸਾਰੇ ਪਿੰਡਾਂ ਜਿਹਨਾਂ ਦੇ ਰਸਤੇ ਬੰਦ ਹੋ ਗਏ, ਆਵਾਜਾਈਆਂ ਬੰਦ ਹੋ ਗਈਆਂ, ਬਹੁਤ ਸਾਰੇ ਸਕੂਲ ਆ ਜਿਹੜੇ ਸਕੂਲ ਬੰਦ ਹੋ ਗਏ ਆ, ਬੱਚੇ ਘਰਾਂ 'ਚ ਬੈਠੇ ਆ, ਆਉਣ ਜਾਣ ਦਾ ਰਸਤਾ ਕੋਈ ਨਹੀਂ, ਕਈਆਂ ਦੇ ਰੋਜੀ ਰੋਟੀ ਦਾ ਸਾਧਨ ਨਹੀਂ, ਡੰਗਰ ਕਈਆਂ ਦੇ ਦਰਿਆ 'ਚ ਰੁੜ ਗਏ, ਬਹੁਤ ਕੁਝ ਵਾਪਰ ਰਿਹਾ।
ਜੀ ਸਿੱਧੂ ਸਾਹਿਬ ਜੀ, ਬਿਲਕੁਲ।
ਪੰਜਾਬ ਨੇ ਵੀ ਮਾੜੇ ਦਿਨ ਵੇਖੇ ਹੈ, ਪੰਜਾਬ ਦੇ ਹੌਸਲੇ ਹੈ, ਉਮੀਦ ਹੀ ਕਰ ਸਕਦੇ ਹਾਂ ਕਿ ਪੰਜਾਬ ਇਸ ਆਫਤ ਦੇ ਵਿੱਚੋਂ ਵੀ ਬਾਹਰ ਆਏਗਾ ਤੇ ਜਿਹੜਾ ਭਾਈਚਾਰਾ ਹੈ ਉਹ ਵੀ ਆਫਤ ਵਾਲੇ ਲੋਕਾਂ ਨੂੰ ਗਲ ਨਾਲ ਲਗਾਏਗਾ ਤੇ ਇਹਦੇ ਨਾਲ ਆਫਤ ਦੇ ਦਿਨ ਵੀ ਘਟਦੇ ਨਜ਼ਰ ਆਉਣਗੇ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਗੱਲ ਹਰਿਆਣਾ ਦੀ ਕਰਾਂਗੇ। ਹਰਿਆਣਾ SYL ਨੂੰ ਲੈ ਕੇ ਹਮੇਸ਼ਾ ਹੀ ਪੰਜਾਬ ਦੇ ਨਾਲ ਰੇੜਕਾ ਇੱਕ ਰਹਿੰਦਾ ਹਰਿਆਣੇ ਦਾ, ਤੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਕਹਿੰਦੇ ਕਿ ਸਾਨੂੰ ਪਾਣੀ ਨਹੀਂ ਦੇ ਰਹੇ। ਹੁਣ ਜਦੋਂ ਹਾਲਾਤ ਵਿਗੜੇ, ਸਭ ਪਾਸੇ ਜਿਹੜੇ ਹਾਲਾਤ ਇਸ ਸਮੇਂ ਆਪਾਂ ਦੇਖੋ ਕਿ ਖਰਾਬ ਹੁੰਦੇ ਨਜ਼ਰ ਆ ਰਹੇ ਨੇ, ਤਾਂ ਹੁਣ ਹਰਿਆਣਾ ਕਹਿ ਰਿਹਾ, ਕਹਿੰਦਾ ਕਿ ਜਿਹੜਾ ਨਹਿਰੀ ਪਾਣੀ ਹੈ ਉਹ ਘਟਾ ਦਿਓ, ਸਾਨੂੰ ਇੰਨੇ ਨਹਿਰੀ ਪਾਣੀ ਦੀ ਜਿਹੜੀ ਉਹ ਲੋੜ ਨਹੀਂ ਹੈ। 2500 ਕਿਊਸਿਕ ਹੈ ਜਿਹੜਾ ਉਹ ਘਟਾਉਣ ਦਾ ਪੱਤਰ ਹੈ ਜਿਹੜਾ ਉਹ ਮੁੱਖ ਮੰਤਰੀ ਨਾਇਬ ਸੈਣੀ ਲਿਖ ਰਹੇ ਨੇ ਮਾਨ ਸਾਹਿਬ ਨੂੰ। ਕਿਵੇਂ ਦੇਖਦੇ ਹੋ ਹੁਣ ਜਦੋਂ ਹਾਲਾਤ ਇਹੋ ਜਿਹੇ ਨੇ, ਹੁਣ ਵੀ ਪੈਰ ਪਿੱਛੇ ਖਿੱਚ ਰਹੇ ਨੇ? ਜਦੋਂ SYL ਦਾ ਮੁੱਦਾ ਸੀ ਉਦੋਂ ਵੀ ਪੰਜਾਬ ਦੇ ਖਿਲਾਫ ਹੀ ਖੜੇ ਨਜ਼ਰ ਆ ਰਹੇ ਸੀ।
ਦੇਖੋ, ਜਦੋਂ ਆਪਾਂ ਪਾਣੀਆਂ ਦੀ ਗੱਲ ਕਰਦੇ ਨਾ ਪ੍ਰਭ, ਮੈਂ ਉਹੀ ਉਦਾਹਰਨ ਦਿਆਂਗਾ, ਪਾਣੀਆਂ ਨਾਲ ਜੁੜੀ ਹੋਈ ਉਦਾਹਰਨ ਹੈ, ਉਹ ਹੈ ਮਗਰਮੱਛ ਦੇ ਹੰਝੂ। ਹਰਿਆਣਾ ਨੇ ਲੱਗਦਾ ਹੈ ਕਿ ਪੰਜਾਬ ਦੀ ਵਿਪਤਾ ਦੇ ਉੱਤੇ ਮਗਰਮੱਛ ਦੇ ਹੰਝੂ ਵਹਾਏ, ਕਿਉਂਕਿ ਕੁਝ ਦਿਨ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਪੱਤਰ ਲਿਖਿਆ ਗਿਆ ਕਿ ਜੀ ਸਾਡਾ ਗੁਆਂਢੀ ਸੂਬਾ ਪੰਜਾਬ, ਸਾਨੂੰ ਦੱਸੋ ਕਿਹੋ ਜਿਹੀ ਮਦਦ ਚਾਹੀਦੀ ਹੈ। ਮਦਦ ਦੇਣੀ ਤਾਂ ਦੂਰ ਦੀ ਗੱਲ ਰਹੀ, ਪੰਜਾਬ ਵਾਲਿਆਂ ਨੇ ਇੰਨੀ ਗੱਲ ਹੀ ਕਹੀ ਹੈ ਕਿ ਤੁਹਾਡੀਆਂ ਨਹਿਰਾਂ 'ਚ ਥੋੜ੍ਹਾ ਪਾਣੀ ਜੇ ਅਸੀਂ ਵੱਧ ਛੱਡ ਦਈਏ ਤਾਂ ਸਾਡਾ ਸੰਕਟ ਘਟ ਸਕਦਾ, ਕਿਉਂਕਿ ਤੁਹਾਨੂੰ ਇੰਨੀ ਬਿਪਤਾ ਦੀ ਗੱਲ ਨਹੀਂ, ਤੁਸੀਂ ਪਾਣੀ ਇੰਨੀ ਕੁ ਝੱਲ ਸਕਦੇ ਹੋ, ਹਰਿਆਣਾ ਇਸਤੇਮਾਲ ਕਰ ਸਕਦਾ। ਪਰ ਹਰਿਆਣਾ 5-7 ਦਿਨ ਤਾਂ ਚੁੱਪ ਹੀ ਰਿਹਾ, ਜਵਾਬ ਹੀ ਕੋਈ ਨਹੀਂ ਦਿੱਤਾ। ਤੇ ਹੁਣ ਇੱਕ ਦਿਨ ਪਹਿਲਾਂ ਜਵਾਬ ਦਿੱਤਾ ਕਿ ਸਾਨੂੰ ਤਾਂ ਸਗੋਂ ਹਰਿਆਣਾ ਵਾਲੇ ਕਹਿੰਦੇ ਕਿ ਪਾਣੀ ਹੋਰ ਘਟਾਓ, ਤੁਸੀਂ ਕਹਿੰਦੇ ਪਾਣੀ ਵੱਧ ਛੱਡਣ ਦੀ ਗੱਲ ਕਰਦੇ ਹੋ, ਸਾਡਾ ਪਾਣੀ ਘਟਾਇਆ ਜਾਣੀ। ਦੋਗਲੀ ਨੀਤੀ ਦੇਖੋ, ਇਸੇ ਨੂੰ ਮਗਰਮੱਛ ਦੇ ਹੰਝੂ ਕਹਿੰਦੇ ਆ ਨਾ ਕਿ ਤੁਸੀਂ ਜਵਾਨੀ ਕਲਾਮੀ, ਜਿੱਦਾਂ ਆਪਾਂ ਕੱਲ੍ਹ ਵੀ ਕਹਿ ਰਹੇ ਸੀ ਕਿ ਆਉਂਦੇ ਜਾਂਦੇ ਨੂੰ ਸੁਲਾਹ ਮਾਰਨ ਵਾਲੀ ਗੱਲ ਹੁੰਦੀ ਹੈ ਇਹ। ਹਰਿਆਣਾ ਨੇ ਸੁਲਾਹ ਮਾਰੀ ਕਿ ਦੱਸੋ ਕੀ ਮਦਦ ਕਰ ਸਕਦੇ ਆ, ਕਿਉਂਕਿ ਹਰਿਆਣਾ ਦੇ ਮੁੱਖ ਮੰਤਰੀ ਕਿਧਰੇ, ਦੇਖੋ ਏਜੰਡਾ ਤਾਂ ਨੰਗਾ ਹੋ ਹੀ ਜਾਂਦਾ ਹੈ। ਹਰਿਆਣਾ ਦੇ ਮੁੱਖ ਮੰਤਰੀ 27 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕਦੇ ਉਹ ਸੁਨਾਮ ਆਉਂਦੇ ਆ, ਕਦੇ ਰੋਪੜ ਆਉਂਦੇ ਆ, ਕਦੇ ਲੋਕਾਂ ਦੀਆਂ ਗੱਲਾਂ ਕਰਦੇ ਆ, MSP ਦੀਆਂ ਗੱਲਾਂ ਕਰਦੇ ਆ। ਤੇ ਹੁਣ ਜਦੋਂ ਪੰਜਾਬ ਬਿਪਤਾ 'ਚ ਹੈ ਤਾਂ ਪੰਜਾਬ ਵਾਲਿਆਂ ਨੇ ਥੋੜ੍ਹਾ ਜਿਹਾ ਹੀ ਪਾਣੀ ਘਟਾਉਣ ਨੂੰ ਆਪਣੇ ਵਾਲੇ ਪਾਸੋਂ ਕਿਹਾ ਵੀ ਤੁਸੀਂ ਹੋਰ ਲੈ ਲਓ ਤਾਂ ਕਿ ਅਸੀਂ ਰਾਹਤ ਮਹਿਸੂਸ ਕਰੀਏ। ਸਾਫ਼ ਹੱਥ ਖੜੇ ਕਰਦੇ ਹਰਿਆਣਾ ਨੇ, ਕਹਿੰਦੇ ਅਸੀਂ ਨਹੀਂ ਫਾਲਤੂ ਪਾਣੀ ਲੈਣਾ, ਜਾਣੀ ਜਿੰਨਾ ਪਾਣੀ ਬਣਦਾ ਉਨਾ ਵੀ ਨਹੀਂ ਲੈਣਾ, ਉੱਥੋਂ ਵੀ ਕਹਿੰਦੇ ਘਟਾਇਆ ਜਾਵੇ।
ਜੀ ਜੀ।
ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਕੁ ਹਮਦਰਦੀ ਹੈ ਹਰਿਆਣਾ ਦੀ ਜਾਂ 27 ਦੀਆਂ ਵਿਧਾਨ ਸਭਾ ਦੇ ਚੋਣਾਂ ਦੇ ਮੱਦੇਨਜ਼ਰ। ਜਿੱਦਾਂ ਪੰਜਾਬ ਸੰਕਟ ਚੋਂ ਨਿਕਲ ਰਿਹਾ, ਦੇਖੋ, ਮੈਂ ਸਮਝਦਾ ਕਿ ਪਹਿਲਾਂ ਵੀ ਆਪਾਂ ਇਸ ਮਾਮਲੇ ਦਾ ਜ਼ਿਕਰ ਕਰਦੇ ਰਹਿੰਦੇ ਹਾਂ, ਵੱਖ-ਵੱਖ ਮੀਡੀਆ 'ਚ ਵੀ ਇਹ ਗੱਲ ਆਈ ਰਹੀ ਹੈ ਕਿ ਰਾਜਸੀ ਪੱਧਰ ਤੋਂ ਉੱਪਰ ਉੱਠ ਕੇ, ਰਾਜਸੀ ਲਕੀਰ ਮਿਟਾ ਕੇ ਪੰਜਾਬ ਦੀ ਮਦਦ ਕਰਨ ਦੀ ਜ਼ਰੂਰਤ ਹੈ। ਜੇ ਪੰਜਾਬ ਦਬ ਗਿਆ, ਪੰਜਾਬ ਮਰ ਗਿਆ, ਤਾਂ ਪੂਰਾ ਦੇਸ਼ ਲਈ ਬਹੁਤ ਵੱਡਾ ਇੱਕ ਝਟਕਾ ਹੋਵੇਗਾ, ਜਿਸ ਤਰ੍ਹਾਂ ਦੀ ਪੰਜਾਬ ਦੀ ਸਥਿਤੀ ਇਸ ਵੇਲੇ ਬਣੀ ਵੀ ਹੈ।
ਜੀ ਜੀ
ਕੇਂਦਰ ਵੀ ਇਹ ਠੀਕ ਹੈ ਕਿ ਫੌਜ ਦੀ ਮਦਦ, ਹੈਲੀਕਾਪਟਰ, ਪਰ ਫੌਰੀ ਤੌਰ ਤੇ ਸਿੱਧੇ ਤੌਰ ਤੇ ਰਾਹਤ ਦੀ ਲੋੜ ਹੈ। ਜਿੱਦਾਂ ਮੈਂ ਸੁਣ ਰਿਹਾ ਸੀ ਭਾਜਪਾ ਦੇ ਇੱਕ ਆਗੂ, ਕਿਸੇ ਪੋਲੀਟੀਕਲ ਵਿਰੋਧੀ ਧਿਰ ਦੇ ਆਗੂ ਕਹਿ ਰਹੇ ਸੀ ਅਮਿਤ ਸ਼ਾਹ ਬਾਰੇ ਕਿ ਅਮਿਤ ਸ਼ਾਹ ਜੀ, ਤੁਸੀਂ ਪੰਜਾਬ ਦਾ ਕਹਿੰਦੇ ਹਵਾਈ ਸਰਵੇ ਕਰੋ, ਚਾਹੇ ਕਹਿੰਦੇ ਹਵਾਈ ਸਰਵੇ ਕਰਕੇ ਚਲੇ ਜਾਓ, ਤੁਹਾਡੇ ਹਵਾਈ ਸਰਵੇ ਨਾਲ ਹੀ ਹੇਠਲੀਆਂ ਜਿਹੜੀਆਂ ਜ਼ਮੀਨ ਤੇ ਚੱਲ ਰਹੀਆਂ ਫੌਜਾਂ, ਜਿਹੜੇ ਕਰਮਚਾਰੀ ਅਧਿਕਾਰੀ ਆ, ਉਹ ਐਕਟਿਵ ਹੋ ਜਾਣਗੇ। ਜਾਣੀ ਇਹੋ ਜਿਹੇ ਜਦੋਂ ਪੋਲੀਟੀਕਲ ਬਿਆਨਬਾਜ਼ੀ ਹੁੰਦੀ ਹੈ ਨਾ, ਜਦੋਂ ਮੁੱਖ ਮੰਤਰੀ ਹਵਾਈ ਸਰਵੇ ਕਰੇ ਤਾਂ ਆਪਾਂ ਕਹਿੰਦੇ ਦੇਖੋ ਜੀ ਜ਼ਮੀਨ ਤੇ ਨਹੀਂ ਉਤਰਦਾ, ਹਵਾਈ ਦੌਰਾ ਕਰਕੇ ਚਲਿਆ ਗਿਆ। ਉਹੀ ਬਿਆਨ ਆਪਾਂ ਅਮਿਤ ਸ਼ਾਹ ਜੀ ਬਾਰੇ ਦਿੰਦੇ ਹਾਂ ਤਾਂ ਉਹ ਚੰਗੇ ਲੱਗਦੇ ਆ ਕਿ ਹਵਾਈ ਸਰਵੇ ਕਰਕੇ ਚਲੇ ਜਾਓ, ਇਹਦੇ ਨਾਲ ਹੀ ਬੜਾ ਫਰਕ ਪੈ ਜਾਏਗਾ। ਸੋ ਜ਼ਮੀਨੀ ਹਕੀਕਤ ਤੇ ਮਦਦ ਦੀ ਲੋੜ ਹੈ, ਬਿਆਨਬਾਜ਼ੀ ਜਾਂ ਦੂਸ਼ਣਬਾਜ਼ੀ ਦੀ ਲੋੜ ਨਹੀਂ ਹੈ।
ਜੀ ਸਿੱਧੂ ਸਾਹਿਬ ਜੀ।
ਇਸ ਵੇਲੇ ਜਿਸ ਤਰ੍ਹਾਂ ਦੀ ਪੰਜਾਬ ਦੀ ਸਥਿਤੀ 'ਚ ਜੂਝ ਰਿਹਾ, ਨਿਕਲਿਆ, ਬਹੁਤ ਸਾਰੇ ਲੋਕ, ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਹੁਣ ਭਾਜਪਾ ਨੂੰ ਅੱਗੇ ਆਉਣਾ ਚਾਹੀਦਾ, ਪੰਜਾਬ ਭਾਜਪਾ ਦੀ ਲੀਡਰਸ਼ਿਪ ਜਾਵੇ, ਜਾ ਕੇ ਕੇਂਦਰ ਅੱਗੇ ਅਪੀਲ ਕਰੇ ਕਿ ਪੰਜਾਬ ਮਰ ਰਿਹਾ, ਰੁੜ ਰਿਹਾ, ਮਦਦ ਕੀਤੀ ਜਾਏ ਪੰਜਾਬ ਦੀ।
ਜੀ
ਹਾਂ, ਜੇ ਫੇਰ ਮਦਦ ਹੁੰਦੀ ਹੈ ਤੇ ਭਾਜਪਾ ਨਾਲ ਲੋਕ ਨਾ ਆਸ਼ਿਸ਼ ਕਰਕੇ ਖੜੇ ਹੋਣਗੇ ਤਾਂ ਦੇਖਿਆ ਜਾਏਗਾ, ਪਰ ਜ਼ਰੂਰਤ ਹੈ ਪੰਜਾਬ ਦਾ ਇਸ ਵੇਲੇ ਦਰਦ ਵੰਡਾਉਣ ਦੀ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ। ਆਪਾਂ ਅਕਸਰ ਦੇਖਿਆ ਕਿ ਜਿਹੜਾ ਦੁਆਬਾ ਹਲਕਾ ਹੈ, ਜਿੱਥੇ ਜ਼ਿਆਦਾ ਪ੍ਰਭਾਵਿਤ ਖੇਤਰ ਨੇ, ਉਹਨਾਂ ਦੇ ਵਿੱਚ ਇੱਕ ਸਾਧਨ ਵੇਖਿਆ ਗਿਆ ਜਿਸ ਦਾ ਨਾਮ ਐਟੋਰ N 1200 1200। ਉਸ ਸਾਧਨ ਨੂੰ ਪਾਣੀ ਦੇ ਵਿੱਚ ਉਤਾਰਿਆ ਜਾਂਦਾ ਹੈ, ਮਦਦ ਕੀਤੀ ਜਾਂਦੀ ਹੈ। ਸਿਆਸੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਉਹਦੇ ਵਿੱਚ ਨਜ਼ਰ ਆ ਰਹੇ ਨੇ। ਵੱਡੀ ਗੱਲ ਇਹ ਹੈ ਕਿ ਉਹ ਸਾਧਨ ਇੱਕ ਪੰਜਾਬੀ ਦੇ ਵੱਲੋਂ ਬਣਾਏ ਗਏ ਨੇ, ਜੋ ਕਿ ਯੂਕਰੇਨ ਦੀ ਮਦਦ ਨਾਲ ਬਣਾਏ ਗਏ ਸੀ, ਜੋ ਕਿ ਮਿਲਟਰੀ ਨੂੰ ਵੀ ਦਿੱਤੇ ਗਏ ਨੇ ਤੇ ਡਿਫੈਂਸ ਨੂੰ ਵੀ ਕੁਝ ਉਹਦਾ ਪਾਰਟ ਨੇ ਜਿਹੜੇ ਦਿੱਤੇ ਗਏ ਨੇ, ਦੋ ਚਾਰ ਸਾਧਨ। ਪਰ ਅਜਿਹੇ ਦੇ ਵਿੱਚ ਚਾਰ ਸਾਧਨ ਨੇ ਜਿਹੜੇ ਉਸ ਪੰਜਾਬੀ ਨੇ ਇਸ ਹੜ੍ਹਾਂ ਦੇ ਵਿੱਚ ਪੰਜਾਬ ਦੇ ਹਵਾਲੇ ਕਰ ਦਿੱਤੇ ਕਿ ਤੁਸੀਂ ਇਹ ਸਾਧਨ ਚਲਾਓ, ਆਪਣੀ ਜਾਨ ਬਚਾਓ, ਰੈਸਕਿਊ ਕਰੋ ਤੇ ਕੋਈ ਪਰਵਾਹ ਨਾ ਕਰੋ, ਅਸੀਂ ਨਾਲ ਖੜੇ ਹਾਂ।
ਜੀ
ਕਿਵੇਂ ਦੇਖਦੇ ਹੋ ਅਸੈਂਬਲੀ ਨੂੰ, ਕਿਉਂਕਿ ਟੋਟਲ 96 ਸੀ ਇਹ, ਜਿਹ ਚੋਂ 4 ਦਿੱਤੇ ਗਏ ਨੇ?
ਬਿਲਕੁਲ। ਪੰਜਾਬੀ ਜਿੱਦਾਂ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਪੰਜਾਬੀ ਵੱਡਾ ਦਿਲ ਰੱਖਦੇ ਆ, ਇਸੇ ਨੂੰ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਐਸਾ ਉਹ ਸਾਧਨ ਹੈ ਜਿਹੜਾ ਪਾਣੀ 'ਚ ਵੀ ਚੱਲ ਸਕਦਾ, ਸੜਕ 'ਤੇ ਵੀ ਚੱਲ ਸਕਦਾ ਹੈ। ਤੇ ਖਾਸ ਤੌਰ 'ਤੇ ਜਿੱਦਾਂ ਦੀ ਸਥਿਤੀ ਬਣੀ ਵੀ ਹੈ ਨਾ, ਆਪਾਂ ਦੇਖਦੇ ਹਾਂ ਕਿ ਫਲੱਡ ਦੇ ਜਿਹੜੀਆਂ ਬੋਟਸ ਜਾਂਦੀਆਂ, ਕਿਸ਼ਤੀਆਂ ਜਾਂਦੀਆਂ, ਹੇਠਾਂ ਜਿਹੜਾ ਹੜ੍ਹ ਵਾਲਾ ਪਾਣੀ ਆ ਉਹ ਇੰਨੇ ਜਿਹੜੇ ਹੈਗੇ ਆ ਦਰਖਤ ਟੁੱਟੇ ਹੋਏ ਆ, ਹੋਰ ਜਿਹੜਾ ਮਿੱਟੀ ਘੱਟਾ ਹੈ, ਪੱਥਰ ਹੈ, ਕਈ ਜਗ੍ਹਾ 'ਤੇ ਕਿਸ਼ਤੀਆਂ ਵੀ ਰੁਕ ਜਾਂਦੀਆਂ ਕਿਉਂਕਿ ਉਹਨਾਂ ਦੇ ਹੇਠਾਂ ਪੱਥਰ ਜਾਂ ਮਲਬਾ ਇੱਦਾਂ ਦਾ ਕੁਝ ਫਸ ਜਾਂਦਾ ਤੇ ਕਿਸ਼ਤੀ ਵੀ ਬੇਵਸ ਹੋ ਜਾਂਦੀ, ਚੱਲ ਨਹੀਂ ਸਕਦੀ। ਜੇ ਸਾਧਨ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹ ਇਹੋ ਜਿਹੇ ਮਾਰਾਂ ਤੋਂ ਉੱਪਰ ਆ, ਵਧੇਰੇ ਮਦਦ ਕਰ ਸਕਦਾ ਹੈ। ਜੇ ਹੋਰ ਵੀ ਵੱਡੀ ਪੱਧਰ ਤੇ ਮਦਦ ਲਈ ਜਾ ਸਕਦੀ ਹੋਵੇ ਤਾਂ ਪੰਜਾਬ ਸਰਕਾਰ ਨੂੰ ਇਸ ਕੰਪਨੀ ਦਾ, ਕਿਉਂਕਿ ਪੰਜਾਬੀਆਂ ਦੀ ਬਹੁਤ ਵੱਡੀ ਪਹੁੰਚ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਹੜ੍ਹ ਦੇ ਸਿੱਧੇ ਤੌਰ ਤੇ ਉਹਦੇ ਨਾਲ ਉਤਰਿਆ ਜਾ ਸਕਦਾ, ਜਿੱਥੇ ਵੀ ਚਾਹੇ ਲੋਕ ਫਸੇ ਵੀ ਹੈ, ਮਦਦ ਦੀ ਹੈ, ਮਦਦ ਦਿੱਤੀ ਜਾ ਸਕਦੀ ਹੈ।
ਜੀ
ਵੱਡਾ ਉਪਰਾਲਾ ਹੈ, ਪਰ ਇਹ ਬਿਲਕੁਲ ਸਹੀ ਹੈ ਕਿ ਕਿਸ਼ਤੀਆਂ ਉਨੀਆਂ ਮਦਦਗਾਰ ਸਾਬਤ ਨਹੀਂ ਹੋ ਰਹੀਆਂ, ਕਿਉਂਕਿ ਕਈ ਜਗ੍ਹਾ ਤੇ ਮੈਂ ਦੇਖਦਾ ਕਿ ਕਿਸ਼ਤੀਆਂ ਫਸ ਜਾਂਦੀਆਂ, ਰੁਕ ਜਾਂਦੀਆਂ, ਕਿਉਂਕਿ ਹੜ੍ਹ ਦਾ ਪਾਣੀ ਸਾਫ਼ ਸੁਥਰਾ ਨਹੀਂ ਹੁੰਦਾ। ਹੜ੍ਹ ਦੇ ਪਾਣੀ 'ਚ ਬਹੁਤ ਕੁਝ ਰਲਿਆ ਹੁੰਦਾ ਤੇ ਕਿਸ਼ਤੀਆਂ ਤਾਂ ਆਮ ਤੌਰ ਤੇ ਦਰਿਆਵਾਂ 'ਚ ਤੇ ਝੀਲਾਂ 'ਚ ਬਣਾਉਣ ਵਾਸਤੇ ਬਣੀਆਂ ਹੁੰਦੀਆਂ ਤੇ ਇੱਦਾਂ ਦੇ ਗੰਦੇ ਪਾਣੀਆਂ ਝੀਲਾਂ ਦੇ ਵਿੱਚ ਤਾਂ ਚੱਲਦੀਆਂ, ਪਰ ਗੰਦੇ ਪਾਣੀਆਂ ਦੇ ਵਿੱਚ ਕਿਸ਼ਤੀਆਂ ਵੀ ਬਿਪਤਾ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ।
ਜੀ ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਤਾਰਪੁਰ ਸਾਹਿਬ ਕਰਾਂਗੇ।
ਜੀ
ਕਰਤਾਰਪੁਰ ਸਾਹਿਬ ਗੁਰੂ ਘਰ ਦੀਆਂ ਵੀਡੀਓਜ਼ ਪਿਛਲੇ ਦਿਨੀ ਆਪਾਂ ਸਾਰਿਆਂ ਨੇ ਦੇਖੀਆਂ, ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਹੋਏ, 5-5 6-6 ਫੁੱਟ ਪਾਣੀ ਹੈ ਜਿਹੜਾ ਗੁਰੂ ਘਰ ਦੇ ਅੰਦਰ ਖੜਾ ਹੈ। ਤਾਂ ਅਜਿਹੇ ਦੇ ਵਿੱਚ ਪਾਕਿਸਤਾਨ ਪੰਜਾਬ ਦੀ ਸਰਕਾਰ ਨੇ ਹੁਕਮ ਦਿੱਤੇ ਕਿ ਜਲਦ ਤੋਂ ਜਲਦ ਗੁਰੂ ਘਰ ਦੇ ਵਿੱਚੋਂ ਪਾਣੀ ਕੱਢਿਆ ਜਾਵੇ, ਸਾਫ਼ ਸਫਾਈ ਕੀਤੀ ਜਾਵੇ ਤਾਂ ਕਿ ਸੰਗਤ ਦੁਬਾਰਾ ਦਰਸ਼ਨਾਂ ਦੇ ਲਈ ਆ ਸਕੇ। ਤਾਂ ਸਾਫ਼ ਸਫਾਈ ਸ਼ੁਰੂ ਵੀ ਹੋ ਗਈ, ਸਾਫ਼ ਸਫਾਈ ਲਗਭਗ ਮੁਕੰਮਲ ਵੀ ਹੋ ਚੁੱਕੀ ਹੈ।
ਜੀ
ਕਿਵੇਂ ਦੇਖਦੇ ਹੋ, ਕਿਉਂਕਿ ਜਿੰਨੀ ਜਲਦੀ ਆਰਡਰ ਹੋਏ ਉਨੀ ਜਲਦੀ ਉਹਨਾਂ ਨੂੰ ਪੂਰ ਵੀ ਚਾੜਿਆ ਗਿਆ।
ਜੀ, ਇੱਕ ਚੰਗਾ ਸੁਨੇਹਾ।
ਜੀ
ਦੇਖੋ, ਪਾਕਿਸਤਾਨ ਦੀਆਂ ਬਹੁਤ ਸਾਰੀਆਂ ਗੱਲਾਂ ਆਪਾਂ ਉਹਨੂੰ ਕ੍ਰਿਟੀਸਾਈਜ਼ ਵੀ ਕਰਦੇ ਹਾਂ, ਖਾਸ ਤੌਰ ਤੇ ਅੱਤਵਾਦ ਦੇ ਮਾਮਲਿਆਂ ਨੂੰ ਲੈ ਕੇ, ਸ਼ਰਾਰਤਾਂ ਨੂੰ ਲੈ ਕੇ, ਸਾਜ਼ਿਸ਼ਾਂ ਨੂੰ ਲੈ ਕੇ। ਪਰ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ, ਕਰਤਾਰ ਸਾਹਿਬ ਗੁਰਦੁਆਰਾ ਸਾਹਿਬ ਦਾ ਜਦੋਂ ਸਾਫ਼ ਸਫਾਈ ਦੀ ਗੱਲ ਕਰਦੇ ਹਾਂ, ਹੜ੍ਹਾਂ ਦਾ ਪਾਣੀ ਉੱਥੇ ਆਣ ਚੜ੍ਹਿਆ ਸੀ ਤੇ ਉਹ ਫੌਜ ਦੇ ਮੁਖੀ ਵੱਲੋਂ ਆਦੇਸ਼ ਦਿੱਤਾ ਗਿਆ, ਬਲਕਿ ਹਵਾਈ ਸਰਵੇ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਸੀ, ਹਵਾਈ ਸਰਵੇ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਉੱਪਰੋਂ ਕੀਤਾ ਔਰ ਉਹਨਾਂ ਨੇ ਕਿਹਾ ਔਰ ਇੱਕ ਅੱਧ ਦਿਨ ਦੇ ਵਿੱਚ ਹੀ ਜਿਹੜਾ ਗੁਰਦੁਆਰਾ ਸਾਹਿਬ ਦੀ ਸਾਫ਼ ਸਫਾਈ ਵੀ ਹੋ ਗਈ ਹੈ। ਤੇ ਉਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿੱਦਾਂ ਮੀਡੀਆ 'ਚ ਅੱਜ ਜ਼ਿਕਰ ਹੋਇਆ ਕਿ ਬਾਕੀ ਗੁਰਦੁਆਰਾ ਸਾਹਿਬਾਨ ਵੀ ਜਿੱਥੇ ਕਿਤੇ ਕੋਈ ਨੁਕਸਾਨ ਹੋਇਆ ਹੜ੍ਹਾਂ ਕਰਕੇ, ਵਧੇਰੇ ਬਾਰਿਸ਼ਾਂ ਕਰਕੇ, ਉਹ ਵੀ ਫੌਰੀ ਤੌਰ 'ਤੇ ਮੁਕੰਮਲ ਕੀਤੇ ਜਾਣਗੇ। ਮੈਂ ਸਮਝਦਾ ਕਿ ਇੱਕ ਭਾਈਚਾਰਕ ਸਾਂਝ ਦਾ ਚੰਗਾ ਸੁਨੇਹਾ ਹੈ, ਮਾਨਵਤਾ ਦਾ ਸੁਨੇਹਾ, ਇਹੋ ਜਿਹੇ ਸੁਨੇਹੇ ਦਾ ਤਾਂ welcome ਕਰਨਾ ਹੀ ਬਣਦਾ। ਔਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਿੱਦਾਂ ਆਪਾਂ ਹਮੇਸ਼ਾ ਹੀ ਕਹਿੰਦੇ ਹਾਂ, ਜਦੋਂ ਸ਼ੁਰੂ ਹੋਇਆ ਸੀ ਉਦੋਂ ਵੀ ਕਹਿੰਦੇ ਸੀ, ਬਦਕਿਸਮਤੀ ਹੈ ਕਿ ਦੋਨਾਂ ਗੁਆਂਢੀਆਂ 'ਚ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਕਰਤਾਰਪੁਰ ਸਾਹਿਬ ਲਾਂਘਾ ਹਮੇਸ਼ਾ ਆਪਾਂ ਇਹੀ ਬੋਲਦੇ ਹਾਂ ਕਿ ਦੋਸਤੀ ਦਾ ਪੁਲ ਬਣ ਕੇ ਇਸ ਸੁਨੇਹਾ ਬਣੇਗਾ, ਔਰ ਜਿਹੜਾ ਹੁਣ ਵੀ ਸੁਨੇਹਾ ਦਿੱਤਾ ਇੱਕ ਚੰਗਾ ਸੁਨੇਹਾ। ਕਰਤਾਰਪੁਰ ਸਾਹਿਬ ਲਾਂਘਾ ਨਾਲੇ ਕੇਵਲ ਭਾਰਤ ਵਾਸਤੇ ਨਹੀਂ, ਦੁਨੀਆ ਭਰ 'ਚ ਜਿਹੜੇ ਬੈਠੇ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਜਿਹੜਾ ਹੈਗਾ, ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਹੈ, ਕਿਉਂਕਿ ਉਹ ਜ਼ਮੀਨ, ਉਹ ਜਗ੍ਹਾ ਇਹੋ ਜਿਹੀ ਜਿਹੜੀ ਰਾਵੀ ਦੇ ਬਿਲਕੁਲ ਨੇੜੇ ਪੈਂਦੀ ਸੀ। ਬਹੁਤ ਸਾਰਾ ਏਰੀਆ ਉੱਥੇ ਦਰਿਆ ਦੀ ਮਾਰ ਹੇਠਾਂ ਆਇਆ, ਪਿੰਡਾਂ ਦੇ ਪਿੰਡ ਆਏ ਆ, ਤਾਂ ਸੁਭਾਵਿਕ ਹੈ ਕਿ ਉੱਥੇ ਵੀ ਹੜ੍ਹ ਦਾ ਪਾਣੀ ਪਹੁੰਚਿਆ, ਪਰ ਹੁਣ ਸਾਫ਼ ਸਫਾਈ ਉਹਨਾਂ ਵੱਲੋਂ ਕੀਤੀ ਗਈ ਹੈ, ਫੌਜ ਵੱਲੋਂ, ਪਾਕਿਸਤਾਨ ਵੱਲੋਂ।
ਬਿਲਕੁਲ
ਇੱਕ ਚੰਗਾ ਸੁਨੇਹਾ ਔਰ ਉਮੀਦ ਕਰਦੇ ਹਾਂ ਕਿ ਜਲਦੀ ਹੜ੍ਹ ਦਾ ਪਾਣੀ ਉਤਰੇਗਾ ਔਰ ਲੋਕੀ ਫੇਰ ਨਤਮਸਤਕ ਹੋਣਗੇ ਉਸ ਪਵਿੱਤਰ ਸਥਾਨ ਉੱਪਰ ਜਾ ਕੇ। ਜੀ
ਜੀ ਸਿੱਧੂ ਸਾਹਿਬ, ਗੱਲ ਜਸਵਿੰਦਰ ਭੱਲਾ ਹੁਣਾਂ ਦੀ ਕਰਾਂਗੇ। ਜਸਵਿੰਦਰ ਭੱਲਾ ਜੋ ਕਿ ਪਿਛਲੇ ਦਿਨੀ ਸਾਨੂੰ ਅਲਵਿਦਾ ਕਹਿ ਗਏ ਸਨ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਸੀ। ਬਹੁਤ ਵੱਡੇ ਪੱਧਰ ਦੇ ਉੱਪਰ ਜਿੱਥੇ ਉਹਨਾਂ ਦੇ ਪ੍ਰਸ਼ੰਸਕ ਪਹੁੰਚੇ ਤਾਂ ਉੱਥੇ ਹੀ ਜੋ ਵੱਡੀਆਂ ਹਸਤੀਆਂ ਨੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਹੌਸਲਾ ਦਿੱਤਾ। ਬੜਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਉਹਨਾਂ ਦੇ ਅਖੀਰਲੇ ਪਲਾਂ ਦੇ ਵਿੱਚ। ਜੀ
ਬਿਲਕੁਲ, ਸੈਕਟਰ 34 ਦਾ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ। ਉਹ ਗੁਰਦੁਆਰਾ ਸਾਹਿਬ 'ਚ ਬਹੁਤ ਵੱਡਾ ਇਕੱਠ ਹੋਇਆ।
ਹੂੰ
ਵੱਡੀਆਂ ਵੱਡੀਆਂ ਫਿਲਮੀ ਹਸਤੀਆਂ, ਸਿੰਗਰਸ, ਜਸਵਿੰਦਰ ਭੱਲਾ ਦੇ ਫਿਲਮ ਇੰਡਸਟਰੀ ਨਾਲ ਜੁੜੇ ਬਹੁਤ ਸਾਰੇ ਵੱਡੇ ਕੱਦਾਵਰ ਲੋਕ ਤਾਂ ਆਏ ਹੀ ਆਏ, ਰਾਜਸੀ ਆਗੂ ਵੀ ਆਏ, ਸਮਾਜਿਕ ਆਗੂ ਵੀ ਆਏ, ਧਾਰਮਿਕ ਆਗੂ ਵੀ ਆਏ, ਮੀਡੀਆ ਦੇ ਵੀ ਬਹੁਤ ਸਾਰੇ ਮਿੱਤਰ ਉੱਥੇ ਪਹੁੰਚੇ। ਜਸਵਿੰਦਰ ਭੱਲਾ ਇੱਕ ਐਸੀ ਹਸਤੀ ਹੈ ਜਿਹਨੂੰ ਸਾਰੇ ਪਿਆਰ ਕਰਦੇ ਸੀ। ਉਹ ਕਿਸੇ ਇੱਕ ਵਰਗ ਦੇ ਨਹੀਂ ਸੀ, ਜਸਵਿੰਦਰ ਭੱਲਾ ਸਾਰਿਆਂ ਦੇ ਸੀ। ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ, ਜਿੰਨੇ ਕੁ ਉੱਥੇ ਕਈ ਵੱਡੇ ਆਗੂ ਬੋਲੇ ਆ, ਇੰਨੀ ਤਾਰੀਫ ਕਰ ਰਿਹਾ ਜਸਵਿੰਦਰ ਭੱਲਾ ਦੀ ਵੱਖ-ਵੱਖ ਖੇਤਰਾਂ ਤੋਂ। ਇੱਕ ਵਿਅਕਤੀ ਬੋਲਿਆ ਸੀ, ਕਹਿੰਦੇ ਕਿ ਉਹ ਇੱਕ ਖੇਤਰ ਦਾ ਵਿਅਕਤੀ ਨਹੀਂ ਸੀ, ਜੇ ਕਹਿੰਦੇ ਉਹਦੇ ਮਾਪਿਆਂ ਦੇ ਤੌਰ ਤੇ ਗੱਲ ਕਰੀਏ ਤਾਂ ਲੱਗਦਾ ਸੀ ਉਹ ਚੰਗਾ ਪਿਤਾ ਹੈ। ਉਹਦੀ ਧੀ ਜਿਹੜੀ ਹੈਗੀ ਹੈ ਜੀਨੂ, ਉਹ ਇੰਨੀ ਭਾਵੁਕ ਹੋ ਕੇ ਗੱਲ ਕਰ ਰਹੀ ਸੀ, ਕਹਿੰਦੀ ਕਿ ਮੇਰਾ ਜਿਹੜਾ ਬਾਪ ਸੀ, ਮੇਰਾ ਦਿਨ ਵੀ ਉਹਦੇ ਨਾਲ ਚੜ੍ਹਦਾ ਸੀ ਤੇ ਦਿਨ ਛਿਪਦਾ ਵੀ ਉਹਦੇ ਨਾਲ ਸੀ। ਕਹਿੰਦੀ ਮੈਂ ਇੰਨਾ ਪਿਆਰ ਕਰਦੀ ਸੀ, ਕਹਿੰਦੀ ਜਦੋਂ ਮੈਂ ਉਹਨਾਂ ਦੇ ਕਮਰੇ ਜਾਂਦੀ ਤਿਆਰ ਹੋ ਰਹੇ ਹੁੰਦੇ ਸੀ ਤੇ ਕਿਸ ਤਰ੍ਹਾਂ ਦਾ ਖੂਬਸੂਰਤ ਇਨਸਾਨ ਸੀ। ਕਹਿੰਦੀ ਮੈਂ ਸੋਚਣਾ ਤੇ ਦੇਖਣਾ ਮੇਰੇ ਬਾਪ ਕਿੰਨੇ ਖੂਬਸੂਰਤ ਆ।
ਜੀ
ਕਹਿੰਦੇ ਜਿਹੜਾ ਵੀ ਕੱਪੜਾ ਪਾਉਂਦੇ ਆ ਉਹਦੇ ਤੇ ਜਚਦਾ। ਇੱਕ ਵੱਡੀ ਗੱਲ ਉੱਥੇ ਜਿਹੜੀ ਸਾਂਝੇ ਤੌਰ ਤੇ ਕੀਤੀ ਗਈ, ਉਹ ਇਹ ਕਿਹਾ ਗਿਆ ਕਿ ਜਸਵਿੰਦਰ ਭੱਲਾ ਦੇ ਨਾਂ ਤੇ ਪੰਜਾਬ ਜਾਂ ਚੰਡੀਗੜ੍ਹ 'ਚ ਕੋਈ ਇੱਦਾਂ ਦੀ ਸੰਸਥਾ ਬਣਨੀ ਚਾਹੀਦੀ ਹੈ ਜਿਹੜੀ ਕਲਾਕਾਰਾਂ ਲਈ ਮਦਦ ਕਰੇ ਔਰ ਰਹਿੰਦੀ ਦੁਨੀਆ ਤੱਕ ਜਸਵਿੰਦਰ ਭੱਲਾ ਦਾ ਨਾਂ ਬਣਿਆ ਰਹੇ।
ਜੀ ਜੀ
ਕਹਿੰਦੇ ਨਹੀਂ ਕਿ ਅੱਜ ਆਪਾਂ ਅੰਤਿਮ ਅਰਦਾਸ ਸ਼ਰਧਾਂਜਲੀ ਦੇ ਕੇ ਸਾਰੇ ਚਲੇ ਜਾਵਾਂਗੇ, ਇੱਕ ਯਾਦਗਾਰ ਵੀ ਉਹਨਾਂ ਦੇ ਨਾਂ ਤੇ ਬਣਨੀ ਚਾਹੀਦੀ ਹੈ। ਵੀ ਵੱਡਾ ਸੁਨੇਹਾ ਅੱਜ ਦੇ ਇਕੱਠ ਵੱਲੋਂ ਦਿੱਤਾ ਗਿਆ। ਇਹ ਤਾਂ ਸੁਭਾਵਿਕ ਹੈ ਕਿ ਸਾਰਿਆਂ ਵੱਲੋਂ ਜਿਹੜੀ ਇੱਕ ਸ਼ਰਧਾਂਜਲੀ ਵੱਖ-ਵੱਖ ਜਿਹੜੇ ਵੀ ਜੁੜੇ ਹੋਏ ਸੀ ਸਾਰਿਆਂ ਨੇ, ਇੱਦਾਂ ਲੱਗ ਰਿਹਾ ਸੀ ਕਿ ਸਾਰਿਆਂ ਦੇ ਜਸਵਿੰਦਰ ਭੱਲਾ ਨਾਲ ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਅਪਣਾਪਾ।
ਜੀ ਬਿਲਕੁਲ
ਦੇਖੋ, ਵੱਡਾ ਇਨਸਾਨ ਸੀ, ਚਲਿਆ ਗਿਆ ਔਰ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਵੀ ਜਿਸ ਕਦਰ ਲੋਕ ਉਹਨਾਂ ਨੂੰ ਯਾਦ ਕਰ ਰਹੇ ਆ, ਇਸੇ ਨੂੰ ਕਹਿੰਦੇ ਆ ਕਿ ਜਿਹੜਾ ਚੰਗਾ ਇਨਸਾਨ ਹੁੰਦਾ, ਤੁਰ ਜਾਣ ਤੋਂ ਬਾਅਦ ਲੋਕੀ ਉਹਨੂੰ ਜਿਸ ਤਰ੍ਹਾਂ ਯਾਦ ਕਰਦੇ ਆ, ਉਦੋਂ ਹੀ ਪਤਾ ਲੱਗਦਾ ਕਿ ਉਸ ਇਨਸਾਨ ਦੀ ਸਹੀ ਕੀਮਤ ਕੀ ਹੋਏਗੀ।
ਜੀ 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 ਸਿੱਧੂ ਸਾਹਿਬ, ਅੱਗੇ ਗੱਲ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ ਕਰਾਂਗੇ।
ਜੀ।
ਜਦੋਂ ਤੋਂ Congress ਛੱਡ ਕੇ ਭਾਜਪਾ ਦੇ ਵਿੱਚ ਗਏ ਨੇ, ਇੱਕ ਤਾਂ ਉਹ ਥੋੜੇ ਜਿਹੇ ਗਾਇਬ ਹੋ ਗਏ ਨੇ, ਘੱਟ ਦਿਖਦੇ ਨੇ ਮੀਡੀਆ ਦੇ ਵਿੱਚ। ਕਿਹਾ ਜਾ ਰਿਹਾ ਉਹਨਾਂ ਦੀ ਸਿਹਤ ਦਾ ਵੀ ਹਵਾਲਾ ਦਿੱਤਾ ਜਾ ਰਿਹਾ ਕਿ ਸਿਹਤ ਠੀਕ ਨਹੀਂ ਆ, ਪਰ Congress ਚੋਂ ਕਿਉਂ ਗਏ, ਉਹਨਾਂ ਨੇ ਆਪ ਛੱਡਿਆ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ, ਇਸ ਤੇ ਹੁਣ ਤੱਕ ਕੁਐਸਚਨ ਮਾਰਕ ਸੀ, ਪਰ ਪ੍ਰਗਟ ਸਿੰਘ ਹੁਣਾਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ ਕਾਂਗਰਸੀ ਲੀਡਰ ਦੇ ਵੱਲੋਂ, ਉਸਨੇ ਕਾਫੀ ਕੁਝ ਜੱਗ ਜ਼ਾਹਿਰ ਕਰ ਦਿੱਤਾ ਹੈ ਕਿ ਆਖਿਰਕਾਰ ਕਿਉਂ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਵਿਖਾਇਆ। ਕੀ ਹੈ ਉਹ ਸਾਰਾ ਕੁਝ ਵਿਧਾਇਕ ਦੇ ਮੁਤਾਬਕ ਕਿਸ ਤਰ੍ਹਾਂ ਦੀਆਂ ਚੀਜ਼ਾਂ ਸੀ ਜਿਸ ਕਰਕੇ ਇਹ ਵੱਡੀ ਚੀਜ਼ ਵਾਪਰੀ?
ਜੀ ਦੇਖੋ, ਜੋ ਤੁਸੀਂ ਜ਼ਿਕਰ ਕਰ ਰਹੇ ਹੋ ਵੱਡਾ ਪੋਲੀਟੀਕਲ ਸਵਾਲ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਔਰ ਪ੍ਰਗਟ ਸਿੰਘ ਜਦੋਂ ਗੱਲ ਕਰ ਰਹੇ, ਪ੍ਰਗਟ ਸਿੰਘ ਵੀ ਇੱਕ ਸਿੰਪਲ ਵਿਧਾਇਕ ਹੀ ਨਹੀਂ ਰਹੇ, ਉਹ ਕਾਂਗਰਸ ਦੇ ਕੱਦਾਵਰ ਆਗੂ ਆ, ਸਪੋਰਟਸ ਜਗਤ ਦੀ ਜਾਣੀ ਪਹਿਚਾਣੀ ਹਸਤੀ ਹੈ। ਪ੍ਰਗਟ ਸਿੰਘ ਜਦੋਂ ਬੋਲਦੇ ਆ ਤਾਂ ਨੋਟਸ ਲਿਆ ਜਾਂਦਾ ਹੈ। ਪ੍ਰਗਟ ਸਿੰਘ ਨੇ ਇੱਕ ਦਿਨ ਪਹਿਲਾਂ ਜਿਹੜੀ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕੈਪਟਨ ਅਮਰਿੰਦਰ ਸਿੰਘ ਬਾਰੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਤੋਂ ਬਾਹਰ ਦਾ ਰਸਤਾ ਕਿਉਂ ਦਿਖਾਇਆ ਗਿਆ। ਉਹ ਕਹਿੰਦੇ ਜਿਹੜੇ ਕਾਂਗਰਸ ਦੇ ਕੱਦਾਵਰ ਆਗੂ ਸੀ ਜਿਹੜੇ rahulgandhi ਨੇ ਜਦੋਂ ਕੈਪਟਨ ਅਮਰਿੰਦਰ ਪੰਜਾਬ ਦੇ ਮੁੱਖ ਮੰਤਰੀ ਤਾਂ ਉਹਨਾਂ ਨੂੰ ਕਿਹਾ ਸੀ ਬੇਅਦਬੀ ਦੇ ਮੁੱਦੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਕਹਿੰਦੇ ਵਾਰ-ਵਾਰ ਕਹਿਣ ਦੇ ਬਾਵਜੂਦ ਕੈਪਟਨ ਅਮਰਿੰਦਰ ਨੇ ਬੇਅਦਬੀ ਦੇ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤਾਂ ਕਹਿੰਦੇ ਵੀ ਮੈਂ ਇਹ ਗੱਲ ਜਿਹੜੀ ਹੈਗੀ ਹੈ ਕੋਈ ਚੋਰੀ ਛਿਪੇ ਨਹੀਂ, ਮੀਡੀਆ ਦੇ ਅੱਗੇ ਗੱਲ ਕਰ ਰਿਹਾ, ਕਹਿੰਦੇ ਸੱਚ ਹੈ, ਸੱਚਾਈ ਹੈ, ਤੱਥ ਹੈ ਜਿਹੜੀ ਮੈਂ ਗੱਲ ਕਹਿ ਰਿਹਾ। ਕੈਪਟਨ ਅਮਰਿੰਦਰ ਨੂੰ ਕਹਿੰਦੇ ਇਸ ਕਰਕੇ ਕਾਂਗਰਸ ਛੱਡਣੀ ਪਈ ਕਿਉਂਕਿ ਰਾਹੁਲ ਗਾਂਧੀ ਉਹਨਾਂ ਨਾਲ ਬਹੁਤ ਜ਼ਿਆਦਾ ਨਾਰਾਜ਼ ਸੀ ਕਿ ਬੇਅਦਬੀ ਦੇ ਮੁੱਦੇ ਤੇ ਮੁੱਖ ਮੰਤਰੀ ਹੁੰਦੇ ਤੁਸੀਂ ਕਾਰਵਾਈ ਕਿਉਂ ਨਹੀਂ ਹੁੰਦੀ, ਕਿਉਂ ਨਹੀਂ ਕੀਤੀ ਗਈ। ਸੋ ਕੈਪਟਨ ਅਮਰਿੰਦਰ ਜਿਹੜੇ ਕਿ ਆਪਣੇ ਆਪ ਨੂੰ ਵੀ ਇੱਕ ਧਾਰਮਿਕ ਤੌਰ ਤੇ ਬੜਾ ਸਮਝਦੇ ਕਿ ਮੈਂ ਗੁਰੂ ਘਰ ਦਾ ਬੜਾ ਸੇਵਕ ਹਾਂ, ਪਰ ਜਦੋਂ ਆਪਾਂ ਗੱਲ ਕਰਦੇ ਹਾਂ ਪ੍ਰਗਟ ਸਿੰਘ ਦੇ ਸਵਾਲ ਦੀ, ਇੱਕ ਵੱਡਾ ਸਵਾਲ, ਇੱਕ ਨਵੀਂ ਕਿਸਮ ਦਾ ਵਿਵਾਦ ਹੈ। ਇਸ ਤੋਂ ਪਹਿਲਾਂ ਮੇਰਾ ਖਿਆਲ ਹੈ ਕਿ ਸਿੱਧੇ ਤੌਰ ਤੇ ਕਿਸੇ ਨੇ ਕੈਪਟਨ ਅਮਰਿੰਦਰ ਦੇ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਇਸ ਤਰ੍ਹਾਂ ਦਾ ਦੋਸ਼ ਨਹੀਂ ਲਾਇਆ, ਇਸ ਤਰ੍ਹਾਂ ਦਾ ਸਵਾਲ ਨਹੀਂ ਉਠਾਇਆ ਜਿਹੜਾ ਪ੍ਰਗਟ ਸਿੰਘ ਵੱਲੋਂ ਲਾਇਆ ਗਿਆ।
ਜੀ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਕੈਪਟਨ ਅਮਰਿੰਦਰ ਇਸ ਮਾਮਲੇ ਤੇ ਕੋਈ ਜਵਾਬ ਦੇਣਗੇ?
ਜੀ
ਅਜੇ ਤੱਕ ਤਾਂ ਮੀਡੀਆ 'ਚ ਉਹਨਾਂ ਦਾ ਕੋਈ ਜਵਾਬ ਆਇਆ ਨਹੀਂ। ਜੇ ਜਵਾਬ ਨਹੀਂ ਆਉਂਦਾ ਤਦ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਜਾਏਗਾ। ਰਾਜਸੀ ਤੇ ਧਾਰਮਿਕ ਹਲਕਿਆਂ 'ਚ ਜਵਾਬ ਦੇਣਗੇ ਤਾਂ ਪਤਾ ਲੱਗੇਗਾ ਕਿ ਸੱਚਾਈ ਕੀ ਹੈ। ਪਰ ਇਹ ਗੱਲ ਬਹੁਤ ਵੱਡੀ ਹੈ ਕਿਉਂਕਿ ਕੈਪਟਨ ਅਮਰਿੰਦਰ ਬਾਰੇ ਇਹ ਗੱਲ ਪਹਿਲਾਂ ਵੀ ਆ ਰਹੀ ਸੀ ਕਿ ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਨਸ਼ਾ ਖਤਮ ਕਰਨ ਦੀ ਗੱਲ, ਬੇਅਦਬੀ ਦੇ ਮੁੱਦਿਆਂ ਦੇ ਦੋਸ਼ੀ ਦੀ ਗੱਲ ਕਿ ਉਹਨਾਂ ਨੂੰ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਏਗੀ। ਨਾ ਤਾਂ ਕਹਿੰਦੇ ਨਸ਼ੇ ਖਤਮ ਹੋਏ ਤੇ ਨਾ ਬੇਅਦਬੀ ਦੇ ਮੁੱਦੇ ਤੇ ਕਾਰਵਾਈ ਹੋਈ। ਇਹੀ ਗੱਲ ਪ੍ਰਗਟ ਸਿੰਘ ਨੇ ਕੀਤੀ ਔਰ ਸਵਾਲ ਉਠਾਏ ਹੈ ਕਿ ਕਾਂਗਰਸ ਛੱਡਣੀ ਇਸ ਕਰਕੇ ਪਈ ਕਿ ਰਾਹੁਲ ਗਾਂਧੀ ਦੀ ਨਾਰਾਜ਼ਗੀ ਸੀ ਕਿ ਤੂੰ ਕਾਰਵਾਈ ਕਿਉਂ ਨਹੀਂ ਕੋਈ ਕੀਤੀ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ 350ਵਾਂ ਸ਼ਹੀਦੀ ਦਿਵਸ ਹੈ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਉਣ ਵਾਲੇ ਦਿਨਾਂ 'ਚ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਰੇਲਵੇ ਵਿਭਾਗ ਵੀ ਅੱਗੇ ਆਇਆ, ਕਿਉਂਕਿ ਉਸ ਦੇ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਬਿੱਟੂ, ਜਿਨ੍ਹਾਂ ਨੇ ਕੱਲ ਇੱਕ ਉੱਚ ਪੱਧਰੀ ਮੀਟਿੰਗ ਹੈ ਜਿਹੜੀ ਉਹ ਕੀਤੀ ਹੈ। ਇਸ ਮੀਟਿੰਗ ਦੇ ਵਿੱਚ SGPC, Delhi Gurdwara Prabandhak committee, Haryana committee ਦੇ ਜੇ ਨੁਮਾਇੰਦੇ ਨੇ ਉਹ ਬੁਲਾਏ ਗਏ। ਇਸ ਤੋਂ ਇਲਾਵਾ ਕਈ ਪ੍ਰਧਾਨ ਨੇ ਜਿਹੜੇ ਸਿੱਖ ਨਾਲ ਸੰਬੰਧਿਤ ਨੇ, ਸਿੱਖ ਜਥੇਬੰਦੀਆਂ ਨਾਲ ਸੰਬੰਧਿਤ ਨੇ, ਉਹਨਾਂ ਨੂੰ ਬੁਲਾਇਆ ਗਿਆ ਤੇ ਵਿਚਾਰ ਚਰਚਾਵਾਂ ਕੀਤੀਆਂ ਗਈਆਂ ਤੇ ਕਿਹਾ ਗਿਆ ਕਿ ਭਾਰਤੀ ਰੇਲਵੇ ਹੈ ਜਿਹੜਾ ਉਹ ਇਸ ਸ਼ਹੀਦੀ ਦਿਵਸ ਨੂੰ ਮਨਾਏਗਾ ਤੇ ਜਿਸ ਦੇ ਲਈ ਸਾਨੂੰ ਸਾਥ ਦੀ ਲੋੜ ਹੈ। ਇਸ ਦੇ ਲਈ ਖਾਸ ਤੌਰ ਤੇ Trains ਵੀ ਸ਼ੁਰੂ ਕਰਨ ਜਾ ਰਿਹਾ ਹੈ ਭਾਰਤੀ ਰੇਲ ਵਿਭਾਗ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਫਿਰ ਸਾਂਝੀ ਕਰਾਂਗੇ, ਕਿਉਂਕਿ ਇਸ ਸਮੇਂ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।